ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। mehfil_masta ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਦੀ ਇਸ ਵੀਡੀਓ ਵਿੱਚ ਗੱਲ ਕਰਾਂਗੇ ਕਿ ਚਿਰਾਗ ਬੈਠ ਕੇ ਲਗਾਉਣੇ ਚਾਹੀਦੇ ਹੈ ਜਾਂ ਫਿਰ ਖੜ੍ਹੇ ਹੋ ਕੇ। ਸੋ ਇਹ ਇੱਕ ਸਵਾਲ ਵੀ ਕੀਤਾ ਗਿਆ ਹੈ। ਸੋ ਆਪਾਂ ਇਸ ਵੀਡੀਓ ਰਾਹੀਂ ਇਹਦੇ ਬਾਰੇ ਗੱਲ ਕਰਾਂਗੇ ਜੀ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ। ਸੋ ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖਣਾ ਜੀ। ਕੁਛ ਇੱਥੇ ਕਮੈਂਟਾਂ ਵੀ ਦੱਸਾਂਗੇ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ। ਇਹ ਪੁੱਛਦੇ ਨੇ ਕਿ ਚਿਰਾਗ ਬੈਠ ਕੇ ਲਗਾਉਣੇ ਚਾਹੀਦੇ ਹੈ ਜਾਂ ਫਿਰ ਖੜ੍ਹੇ ਹੋ ਕੇ ਚਿਰਾਗ ਰੌਸ਼ਨ ਕਰਨੇ ਚਾਹੀਦੇ ਆ। ਸੋ ਦੇਖੋ, ਇਹ ਆਪੋ ਆਪਣਾ ਤਰੀਕਾ ਹੈ। ਸੋ ਇਹ ਦੇਖੋ ਕਿ ਦਰਬਾਰ ਕਿਸ ਢੰਗ ਨਾਲ ਬਣਿਆ ਹੋਇਆ ਆ। ਕਈ ਥਾਈਂ ਚਿਰਾਗ ਜਿਹੜੇ ਉੱਚੇ ਕਰਕੇ ਰੱਖੇ ਹੁੰਦੇ ਆ। ਸੋ ਵੈਸੇ ਹਰ ਇੱਕ ਨੂੰ ਕੋਸ਼ਿਸ਼ ਕਰਨੀ ਚਾਹੀਦੀ ਹੈ, ਜੇਕਰ ਘਰ ਵਿੱਚ ਦਰਬਾਰ ਹੈ ਤਾਂ ਚਿਰਾਗ ਹਮੇਸ਼ਾ ਆਪਣੇ ਬੈੱਡ ਨਾਲੋਂ ਉੱਚੇ ਕਰਕੇ ਹੀ ਲਗਾਓ, ਕਿਉਂਕਿ ਕਈਆਂ ਦੇ ਘਰਾਂ ਵਿੱਚ ਦਰਬਾਰ ਬਣਿਆ ਹੈ, ਸਿਰਫ ਫਰਸ਼ 'ਤੇ ਨੀਚੇ ਜ਼ਮੀਨ 'ਤੇ ਹੀ ਚਿਰਾਗ ਰੌਸ਼ਨ ਕਰਦੇ ਆ, ਬਹੁਤ ਛੋਟੀ ਜਾਣੀ ਜਗ੍ਹਾ ਥੱਲੇ ਹੀ ਰੱਖਦੇ ਆ। ਸੋ ਇੱਦਾਂ ਕਦੇ ਨਹੀਂ ਕਰਨੀ ਚਾਹੀਦੀ। ਚਿਰਾਗ ਹਮੇਸ਼ਾ ਬੈੱਡ ਨਾਲੋਂ ਉੱਚੇ ਹੋਣੇ ਚਾਹੀਦੇ ਆ, ਕਿਉਂਕਿ ਪਰਮਾਤਮਾ ਨੂੰ ਆਪਾਂ ਉੱਚੇ ਥਾਂ ਬਿਠਾਉਣਾ ਹੈ। ਸੋ ਅਸੀਂ ਆਪ ਉੱਚੇ ਥਾਂ ਪੈਂਦੇ ਹਾਂ ਅਤੇ ਉਹਨਾਂ ਦੀ ਜਿਹੜੀ ਜਗ੍ਹਾ ਦਰਬਾਰ ਬਣਿਆ ਆ ਉਹ ਛੋਟਾ ਹੈ, ਨੀਚੇ ਆ। ਸੋ ਕੀ ਕਰਨਾ ਹੈ ਕਿ ਭਰਤੀ ਪਾ ਕੇ ਜਗ੍ਹਾ ਨੂੰ ਉੱਚੀ ਕਰ ਦਿਓ, ਬੈੱਡ ਨਾਲੋਂ ਉੱਚੀ ਕਰ ਦਿਓ, ਤਾਂ ਫਿਰ ਚਿਰਾਗ ਰੌਸ਼ਨ ਕਰੋ। ਸੋ ਉੱਥੇ ਚਿਰਾਗ ਰੱਖਣੇ ਚਾਹੀਦੇ ਹੈ। ਸੋ ਬਾਕੀ ਇਹ ਆਪੋ ਆਪਣਾ ਤਰੀਕਾ ਹੈ। ਜੇਕਰ ਤੁਹਾਨੂੰ ਲੱਗਦਾ ਕਿ ਸਾਡੇ ਚਿਰਾਗ ਜਿਹੜੇ ਆ ਉਹ ਨੀਚੇ ਰੱਖੇ ਹੋਏ ਆ ਅਤੇ ਅਸੀਂ ਬੈਠ ਕੇ ਹੀ ਰੌਸ਼ਨ ਕਰ ਸਕਦੇ ਹਾਂ, ਅਤੇ ਜੇਕਰ ਚਿਰਾਗ ਉੱਚੇ ਹੈ ਤਾਂ ਫਿਰ ਤਾਂ ਖੜ੍ਹੇ ਹੋ ਕੇ ਹੀ ਕਰਨਾ ਪੈਂਦਾ ਆ, ਉਹਦੇ ਵਿੱਚ ਕੋਈ ਵੀ ਇੱਦਾਂ ਦੀ ਪ੍ਰੋਬਲਮ ਨਹੀਂ ਆਉਂਦੀ। ਸੋ ਇਹ ਵਹਿਮ ਨਹੀਂ ਰੱਖਣਾ ਮਨ ਵਿੱਚ, ਕਿਉਂਕਿ ਚਿਰਾਗ ਜੇਕਰ ਕਰਨੇ ਆ ਤਾਂ ਉਹਨਾਂ ਦਾ ਹਿਸਾਬ ਵੀ ਦੇਖਣਾ ਪੈਂਦਾ ਆ ਕਿ ਕਿਸ ਹਿਸਾਬ ਨਾਲ ਅਸੀਂ ਕਰ ਸਕਦੇ ਹਾਂ। ਬਾਕੀ ਮਨ ਸਾਫ਼ ਹੋਣਾ ਚਾਹੀਦਾ ਹੈ। ਜੇਕਰ ਮਨ ਸਾਫ਼ ਹੈ ਤਾਂ ਫਿਰ ਸੇਵਾ ਜਿਹੜੀ ਉਹ ਸਫਲ ਹੋ ਜਾਂਦੀ ਹੈ।
ਕਦੇ ਵੀ ਇਹ ਹਿਸਾਬ ਕਿਤਾਬ ਨਹੀਂ ਦੇਖਣਾ ਕਿ ਅਸੀਂ ਸੇਵਾ ਕਿਸ ਢੰਗ ਨਾਲ ਕਰੀਏ। ਸੋ ਸੇਵਾ ਕਰਨ ਦੀ ਕੋਸ਼ਿਸ਼ ਕਰਨੀ ਆ ਅਤੇ ਸੇਵਾ ਕਰਨੀ ਸ਼ੁਰੂ ਕਰਨੀ ਆ। ਸੇਵਾ ਕਰਦੇ ਜਾਓ, ਸੇਵਾ ਦਾ ਫਲ ਵੀ ਇੱਕ ਦਿਨ ਮਿਲਦਾ ਹੈ। ਸੋ ਕੁਝ ਸਮਾਂ ਲੱਗ ਜਾਂਦਾ। ਕਈ ਇੱਥੇ ਕਮੈਂਟਾਂ ਆਉਂਦੀਆਂ ਆ ਕਿ ਅਸੀਂ ਇੰਨੇ ਮਹੀਨਿਆਂ ਤੋਂ ਫਰਿਆਦ ਕਰ ਰਹੇ ਹਾਂ, ਅਸੀਂ ਇੰਨੇ ਸਮੇਂ ਤੋਂ ਕਰ ਰਹੇ ਹਾਂ, ਪਰ ਫਰਿਆਦ ਜਿਹੜੀ ਉਹ ਕਬੂਲ ਨਹੀਂ ਹੁੰਦੀ। ਸੋ ਦੇਖੋ, ਪਰਮਾਤਮਾ ਦਿੰਦਾ ਜ਼ਰੂਰ ਹੈ ਜੇਕਰ ਤੁਸੀਂ ਵਿਸ਼ਵਾਸ ਰੱਖ ਕੇ ਬਹਿੰਦੇ ਹੋ। ਇਹ ਬਿਲਕੁਲ ਸੱਚ ਹੈ ਕਿ ਜਿੰਨਾ ਤੁਸੀਂ ਯਕੀਨ ਕਰੋਗੇ, ਜਿੰਨਾ ਵਿਸ਼ਵਾਸ ਕਰੋਗੇ, ਉਨਾ ਹੀ ਤੁਹਾਨੂੰ ਜ਼ਿੰਦਗੀ ਵਿੱਚ ਸੁੱਖ ਮਿਲੇਗਾ। ਸੋ ਜਦੋਂ ਸਾਡਾ ਵਿਸ਼ਵਾਸ ਹੀ ਡਾਵਾਂਡੋਲ ਹੁੰਦਾ ਹੈ ਤਾਂ ਫਿਰ ਉਹ ਚੀਜ਼ ਸਾਨੂੰ ਨਹੀਂ ਮਿਲਦੀ ਜੋ ਅਸੀਂ ਚਾਹੁੰਦੇ ਹਾਂ। ਸੋ ਵੈਸੇ ਚਾਹੁੰਦੇ ਆ ਕਿ ਆਹ ਕੰਮ ਹੋ ਜਾਵੇ, ਪਰ ਉਹ ਮਾਲਕ 'ਤੇ ਵਿਸ਼ਵਾਸ ਨਹੀਂ ਰੱਖਦੇ, ਉਹਨੂੰ ਅਸੀਂ
ਐਡਾ ਵੱਡਾ ਰੁਤਬਾ ਦਿੰਦੇ ਹੀ ਨਹੀਂ, ਸਮਝਦੇ ਹੀ ਨਹੀਂ ਕਿ ਉਹ ਸਾਡੇ ਲਈ ਸਭ ਕੁਛ ਕਰ ਸਕਦਾ ਆ। ਸਿਰਫ ਇੱਕ ਫਰਜ਼ ਜਿਹਾ ਕਰਦੇ ਆ ਕਿ ਫਰਿਆਦ ਕਰ ਦਿੱਤੀ ਕਿ ਸਾਨੂੰ ਆਹ ਮਿਲ ਜਾਵੇ, ਅਤੇ ਉਹ ਜੇਕਰ ਨਹੀਂ ਮਿਲਿਆ ਤਾਂ ਕਹਿਣਾ ਕਿ ਸਾਨੂੰ ਮਾਲਕ ਨੇ ਨਹੀਂ ਦਿੱਤਾ। ਤੁਸੀਂ ਇਹ ਦੇਖੋ ਕਿ ਤੁਸੀਂ ਇੰਨੇ ਵਿਸ਼ਵਾਸ ਨਾਲ ਕਦੇ ਫਰਿਆਦ ਕੀਤੀ ਹੈ, ਵਿਸ਼ਵਾਸ ਰੱਖਿਆ ਕਿ ਉਹ ਮਾਲਕ ਹੈ, ਸਾਡੇ ਨਾਲ ਰਹਿੰਦਾ, ਹਰ ਪਲ ਹਰ ਟਾਈਮ ਸਾਨੂੰ ਦੇਖਦਾ ਹੈ, ਸੁਣਦਾ ਹੈ, ਪਰ ਉਹਨੂੰ ਦਿੰਦੇ ਨਹੀਂ ਦੇਖਿਆ ਕਿਸੇ ਨੇ। ਝੋਲੀ ਭਰੀ ਹਰ ਇੱਕ ਨੇ ਦੇਖੀ ਆ ਕਿ ਉਹ ਇਸ ਨੂੰ ਮੰਨਦਾ ਹੈ, ਉਹ ਉਸ ਨੂੰ ਮੰਨਦਾ ਹੈ ਅਤੇ ਉਹਦੇ ਘਰ ਹਰ ਇੱਕ ਚੀਜ਼ ਹੈ, ਉਹਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਆਪਾਂ ਹਰ ਇੱਕ ਨੂੰ ਦੇਖਦੇ ਹਾਂ, ਗੱਲਾਂ ਕਰਦੇ ਵੀ ਤਾਂ ਖੁਦ ਵੀ ਦੇਖਦੇ ਹਾਂ। ਕਿਉਂ? ਕਿਉਂਕਿ ਜਦੋਂ ਵਿਸ਼ਵਾਸ ਰੱਖ ਕੇ ਕੁਛ ਮੰਗਦੇ ਹਾਂ ਤਾਂ ਉਹ ਪਰਮਾਤਮਾ ਜ਼ਰੂਰ ਦਿੰਦਾ ਹੈ।
ਆਸ ਮੁਰਾਦ ਉਹਦੀ ਹੀ ਪੂਰੀ ਕਰਦਾ ਜਿਹੜਾ ਵਿਸ਼ਵਾਸ ਰੱਖਦਾ ਆ ਕਿ ਉਹ ਪਰਮਾਤਮਾ ਸਾਡੇ ਨਾਲ ਹੈ ਅਤੇ ਸਾਡੀਆਂ ਗੱਲਾਂ ਨੂੰ ਸੁਣਦਾ ਹੈ, ਤਾਂ ਉਹ ਇੱਕ ਦਿਨ ਸਾਡੀ ਜ਼ਰੂਰ ਸੁਣੇਗਾ। ਜਿਹੜਾ ਇੱਕ ਦਰ ਦਾ ਹੋ ਕੇ ਬਹਿ ਜਾਂਦਾ ਆ, ਉਹਦੇ ਅੱਗੇ ਹੀ ਝੋਲੀ ਅੱਡਦਾ ਆ, ਦਰ ਦਰ ਜਾ ਕੇ ਝੋਲੀ ਨਹੀਂ ਅੱਡਦਾ, ਇੱਕ ਨੂੰ ਆਪਣਾ ਬਣਾਉਂਦਾ ਹੈ, ਤਾਂ ਫਿਰ ਇੱਕ ਨਾ ਇੱਕ ਦਿਨ ਉਹ ਫੱਕਰ ਨੂੰ ਬੌੜਨਾ ਪੈਂਦਾ ਆ ਕਿ ਇਹ ਮੇਰੇ ਦਰ 'ਤੇ ਹੀ ਬੈਠਾ ਆ ਅਤੇ ਸਿਰਫ ਮੇਰੇ 'ਤੇ ਹੀ ਆਸ ਰੱਖੀ ਹੋਈ ਆ। ਜਦੋਂ ਅਸੀਂ ਇੱਕ 'ਤੇ ਆਸ ਰੱਖ ਕੇ ਚੱਲਾਂਗੇ ਤਾਂ ਫਿਰ ਝੋਲੀ ਖੁਸ਼ੀਆਂ ਨਾਲ ਜ਼ਰੂਰ ਭਰਦੀ ਹੈ।
ਹੁਣ ਆਪਾਂ ਦੁਨੀਆਂਦਾਰੀ ਦੇ ਹਿਸਾਬ ਨਾਲ ਚੱਲੀਏ ਤਾਂ ਜਦੋਂ ਸਾਨੂੰ ਕਿਸੇ ਤੱਕ ਕੋਈ ਜ਼ਰੂਰਤ ਪੈਂਦੀ ਹੈ ਤਾਂ ਅਸੀਂ ਉਹਦੇ 'ਤੇ ਵਿਸ਼ਵਾਸ ਕਰਕੇ ਅਸੀਂ ਉਹਦੇ ਤੋਂ ਕੁਛ ਮੰਗਦੇ ਹਾਂ, ਯਕੀਨ ਰੱਖਦੇ ਹਾਂ ਕਿ ਸਾਨੂੰ ਇੱਥੋਂ ਕੁਛ ਮਿਲ ਸਕਦਾ ਆ, ਅਤੇ ਆਪਾਂ ਉਹਨਾਂ ਅੱਗੇ ਹੱਥ ਵੀ ਫੈਲਾਉਂਦੇ ਹਾਂ ਕਿ ਸਾਨੂੰ ਇਸ ਚੀਜ਼ ਦੀ ਜ਼ਰੂਰਤ ਹੈ, ਸਾਡੀ ਮਦਦ ਕਰ ਦਿਓ, ਇੰਨੇ ਚਿਰ ਲਈ ਹੀ ਸਹੀ। ਤਾਂ ਚਾਹੇ ਉਹ ਇਨਸਾਨ ਜਿੰਨਾ ਮਰਜ਼ੀ ਕਠੋਰ ਦਿਲ ਦਾ ਹੋਵੇ,
ਪਰ ਤੁਹਾਡੇ ਆਖੇ ਲੱਗ ਹੀ ਜਾਂਦਾ ਆ ਅਤੇ ਆਸ ਨੂੰ ਪੂਰੀ ਕਰ ਵੀ ਦਿੰਦਾ ਆ ਅਤੇ ਉਹ ਚੀਜ਼ ਦੇ ਵੀ ਦਿੰਦਾ ਆ। ਇਸੇ ਤਰ੍ਹਾਂ ਪਰਮਾਤਮਾ ਹੈ, ਪਰਮਾਤਮਾ ਕਠੋਰ ਨਹੀਂ ਹੈ, ਪਰ ਉਹ ਸੁਣਦਾ ਹੈ, ਸਬਰ ਦੇਖਦਾ ਆ, ਆਪਣੇ ਭਗਤ ਦਾ ਸਬਰ ਦੇਖਦਾ ਕਿ ਕਿੰਨਾ ਕੁ ਟਾਈਮ ਇਹ ਮੇਰੇ 'ਤੇ ਵਿਸ਼ਵਾਸ ਰੱਖ ਕੇ ਬੈਠਾ ਰਹਿ ਸਕਦਾ ਹੈ। ਸੋ ਜਦੋਂ ਇਨਸਾਨ ਸਬਰ ਰੱਖ ਕੇ ਬੈਠ ਜਾਂਦਾ, ਵਿਸ਼ਵਾਸ ਰੱਖਦਾ ਆ ਕਿ ਮੈਨੂੰ ਜ਼ਰੂਰ ਇੱਥੋਂ ਕੁਛ ਨਾ ਕੁਛ ਮਿਲਣਾ ਹੈ, ਤਾਂ ਫਿਰ ਉਸ ਦਿਨ ਉਹਨੂੰ ਜ਼ਰੂਰ ਮਿਲ ਜਾਂਦਾ ਹੈ। ਸੋ ਵਿਸ਼ਵਾਸ ਰੱਖਣਾ ਆ, ਵਿਸ਼ਵਾਸ ਦੇ ਨਾਲ ਅਰਦਾਸਾਂ ਬੇਨਤੀਆਂ ਕਰਨੀਆਂ, ਇਹ ਸਮਝ ਕੇ ਕਿ ਸਾਡਾ ਮਾਲਕ ਸਾਡੇ ਨਾਲ ਆ, ਸੁਣਦਾ ਹੈ, ਸਮਝਦਾ। ਅਤੇ ਜਿਸ ਦਿਨ ਤੁਹਾਡਾ ਮਨ ਕਹਿਣ ਲੱਗ ਪਵੇਗਾ ਕਿ ਹਾਂ, ਇਹ ਕੰਮ ਅੱਜ ਹੋ ਜਾਣਾ ਹੈ, ਇਹ ਕੰਮ ਬਣ ਜਾਣੇ ਆ, ਚਾਹੇ ਰਸਤਾ ਮੂਹਰੇ ਨਜ਼ਰ ਆਉਂਦਾ ਹੈ ਚਾਹੇ ਨਹੀਂ ਆਉਂਦਾ, ਫਿਰ ਜਦੋਂ ਮਨ ਗਵਾਹੀ ਭਰਨ ਲੱਗ ਪਵੇ ਤਾਂ ਸਮਝਣਾ ਕਿ ਉਹ ਪਰਮਾਤਮਾ ਤੁਹਾਨੂੰ ਸੰਕੇਤ ਦੇਣ ਲੱਗ ਪਿਆ ਹੈ ਕਿ ਆਹ ਕੰਮ ਹੁਣ ਤੁਹਾਡੇ ਬਣ ਜਾਣੇ ਆ। ਸੋ ਉਹ ਪਰਮਾਤਮਾ ਆਵਾਜ਼ ਵੀ ਦਿੰਦਾ ਹੈ। ਆਵਾਜ਼ ਕੀ ਹੈ? ਉਹ ਅੰਦਰੋਂ ਹੀ ਆਵਾਜ਼ ਉਹ ਪਰਮਾਤਮਾ ਦੀ ਆਉਂਦੀ ਆ, ਆਤਮਾ ਹੀ ਪਰਮਾਤਮਾ। ਜਦੋਂ ਆਤਮਾ ਗਵਾਹੀ ਭਰਨ ਲੱਗ ਪਵੇ ਤਾਂ ਸਮਝ ਲੈਣਾ ਕਿ ਪਰਮਾਤਮਾ ਇਸ਼ਾਰੇ ਦੇਣੇ ਸ਼ੁਰੂ ਕਰ ਰਿਹਾ ਆ ਅਤੇ ਇਸ਼ਾਰਾ ਦੇ ਰਿਹਾ ਆ, ਅੰਦਰੋਂ ਬੈਠਾ ਆਪ ਹੀ ਆਵਾਜ਼ ਦੇ ਰਿਹਾ ਆ। ਸੋ ਇਹਨਾਂ ਸੰਕੇਤਾਂ ਨੂੰ ਸਮਝਣਾ ਆ। ਜਦੋਂ ਤੁਸੀਂ ਮਾਲਕ ਦੇ ਰਸਤੇ 'ਤੇ ਤੁਰਦੇ ਹੋ ਤਾਂ ਪਰਮਾਤਮਾ ਬਹੁਤ ਤਰ੍ਹਾਂ ਦੇ ਇਸ਼ਾਰੇ ਦਿੰਦਾ ਹੈ, ਜਿਨ੍ਹਾਂ ਨੂੰ ਸਮਝਣਾ ਹੈ, ਨਾ ਹੀ ਕਿ ਰੌਲਾ ਪਾਉਣਾ। ਸੋ ਆਪਣੇ ਆਪ ਵਿੱਚ ਬੈਠ ਕੇ ਸੋਚ ਵਿਚਾਰ ਕਰੋ, ਦਿਮਾਗ ਨੂੰ ਫਰੀ ਕਰੋ, ਤਾਂ ਉਸ ਮੁਰਸ਼ਿਦ ਦੇ ਚਰਨਾਂ ਵਿੱਚ ਹਰ ਟਾਈਮ ਹਾਜ਼ਰੀ ਲਗਾਉਂਦੇ ਰਹੋ, ਹਰ ਪਲ, ਹਰ ਟਾਈਮ, ਹਰ ਇੱਕ ਸਵਾਸ ਦੇ ਨਾਲ ਉਸ ਪਰਮਾਤਮਾ ਨੂੰ ਸਿਮਰਨਾ ਸ਼ੁਰੂ ਕਰ ਦਿਓ, ਤਾਂ ਗਿਆਨ ਵੀ ਆਉਣਾ ਸ਼ੁਰੂ ਹੋ ਜਾਵੇਗਾ। ਤਾਂ ਫਿਰ ਤੁਹਾਨੂੰ ਕਿਸੇ ਤੱਕ ਕੋਈ ਜ਼ਰੂਰਤ ਨਹੀਂ ਪਵੇਗੀ ਕਿ ਅਸੀਂ ਕਿਤਿਓਂ ਕੁਛ ਪੁੱਛੀਏ। ਫਿਰ ਤੁਹਾਨੂੰ ਆਪਣੇ ਆਪ ਆਨੰਦ ਆਵੇਗਾ, ਫਿਰ ਤੁਸੀਂ ਆਪਣੇ ਆਪ ਵਿੱਚ ਹੀ ਰਹਿਣਾ ਪਸੰਦ ਕਰੋਗੇ। ਸੋ ਇੱਥੇ ਇੱਕ ਕਮੈਂਟ ਹੈ, ਆਪਾਂ ਹੁਣ ਕਮੈਂਟ ਦੱਸ ਦਿੰਦੇ ਆ ਜੀ ਕੁਝ। ਸੋ ਇਹ ਕਮੈਂਟਾਂ ਵਿੱਚ ਲਿਖਦੇ ਆ ਕਿ ਦੀਦੀ ਜੀ, ਤੁਹਾਡੇ ਚਰਨਾਂ ਵਿੱਚ ਕੋਟੀ ਕੋਟ ਪ੍ਰਣਾਮ। ਸੋ ਦੇਖੋ, ਆਪਾਂ ਇੰਨੇ ਜੋਗੇ ਨਹੀਂ ਕਿ ਤੁਹਾਡੇ ਕੋਲੋਂ ਚਰਨੀ ਹੱਥ ਸਵੀਕਾਰ ਕਰੀਏ। ਸੋ ਅਸੀਂ ਇਹ ਕੁਝ ਕਰ ਹੀ ਨਹੀਂ ਸਕਦੇ ਜੋ ਪਰਮਾਤਮਾ ਕਰ ਸਕਦਾ ਹੈ। ਸਿਰਫ ਜੇਕਰ ਝੁਕਣਾ ਹੈ ਤਾਂ ਉਸ ਮੁਰਸ਼ਿਦ ਦੇ ਚਰਨਾਂ ਵਿੱਚ ਝੁਕੋ, ਜਿੱਥੋਂ ਸਭ ਕੁਝ ਮਿਲਣਾ ਹੈ, ਜਿਸ ਘਰ ਦੇ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ ਹੈ। ਜੇਕਰ ਅਸੀਂ ਉਹਦੇ ਮੂਹਰੇ ਝੁਕਦੇ ਹਾਂ ਤਾਂ ਫਿਰ ਕਿਸੇ ਚੀਜ਼ ਦੀ ਜ਼ਿੰਦਗੀ ਵਿੱਚ ਕਮੀ ਨਹੀਂ ਆਉਂਦੀ। ਸੋ ਇਹਨਾਂ ਦੇ ਕਮੈਂਟ ਬਹੁਤ ਹੀ ਵਧੀਆ ਹੁੰਦੇ ਆ, ਹਰ ਰੋਜ਼ ਇਹ ਵੀਡੀਓ ਸੁਣਦੇ ਆ ਤੇ ਕਮੈਂਟ ਵੀ ਕਰਦੇ ਰਹਿੰਦੇ ਆ। ਬਾਕੀ ਕਮੈਂਟ ਇਹਨਾਂ ਦੇ ਆਪਾਂ ਅਗਲੀ ਵੀਡੀਓ ਵਿੱਚ ਦੱਸਾਂਗੇ ਜੀ। ਸੋ ਵੀਡੀਓ ਇੱਦਾਂ ਹੀ ਵੱਡੀ ਹੋ ਜਾਂਦੀ ਆ ਤੇ ਕਮੈਂਟ ਰਹਿ ਜਾਂਦੇ ਆ ਦੱਸਣ ਵਾਲੇ। ਸੋ ਬਾਕੀ ਜੇਕਰ ਲੱਗਦਾ ਹੈ ਕਿਸੇ ਨੂੰ ਵੀ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ, ਤੇ ਅਸੀਂ ਜ਼ਰੂਰ ਹਰ ਇੱਕ ਦੇ ਕਮੈਂਟ ਦਾ ਜਵਾਬ ਦੇਵਾਂਗੇ। ਕੋਈ ਵੀ ਇਹ ਦਿਲ ਦੇ ਵਿੱਚ ਗੱਲ ਨਹੀਂ ਲੈ ਕੇ ਆਉਣੀ ਕਿ ਸਾਡੇ ਕਮੈਂਟ ਦਾ ਜਵਾਬ ਨਹੀਂ ਦਿੱਤਾ। ਸ਼ਾਇਦ ਇਹ ਖਾਸ ਜੋ ਹਰ ਰੋਜ਼ ਸੁਣਦੇ ਉਹਨਾਂ ਦੇ ਹੀ ਕਮੈਂਟ ਦਾ ਜਵਾਬ ਦਿੰਦੇ ਆ। ਸੋ ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਹਰ ਇੱਕ ਨੂੰ ਜਵਾਬ ਦੇਣਾ ਹੈ। ਸੋ ਬਾਕੀ ਵੀਡੀਓ ਦੇ ਹਿਸਾਬ ਦੇ ਨਾਲ ਹੀ ਕਮੈਂਟਾਂ ਦੱਸੀਆਂ ਜਾਂਦੀਆਂ ਆ। ਜੇਕਰ ਕਮੈਂਟ ਚੰਗੀ ਤਰ੍ਹਾਂ ਦੇ ਨਾਲ ਸਮਝਾਈ ਨਾ ਜਾਵੇ ਤਾਂ ਫਿਰ ਫਾਇਦਾ ਨਹੀਂ ਦੱਸਣ ਦਾ। ਸੋ ਇਸ ਕਰਕੇ ਵੀਡੀਓ ਵੀ ਵੱਡੀ ਹੋ ਜਾਂਦੀ ਆ। ਸੋ ਮਾਫੀ ਚਾਹੁੰਦੇ ਆ ਜੀ। ਬਾਕੀ ਜੇਕਰ ਤੁਹਾਨੂੰ ਗੱਲਾਂ ਚੰਗੀਆਂ ਲੱਗਦੀਆਂ ਤਾਂ ਸ਼ੇਅਰ, ਲਾਈਕ ਜ਼ਰੂਰ ਕਰ ਦਿਆ ਕਰੋ। ਸੋ ਕਹਿੰਦੇ ਆ ਕਿ ਚੰਗੀ ਲੱਗੀ ਤਾਂ ਬੰਨ੍ਹ ਲਈ ਪੱਲੇ, ਜੇ ਮਾੜੀ ਲੱਗੀ ਤਾਂ ਸੁੱਟ ਦੇਈਂ ਥੱਲੇ। ਸੋ ਜੋ ਗੱਲ ਚੰਗੀ ਲੱਗਦੀ ਆ ਉਹਨੂੰ ਪੱਲੇ ਬੰਨੋ ਤੇ ਅਮਲ ਕਰੋ। ਜਦੋਂ ਅਮਲ ਕਰੋਗੇ ਤਾਂ ਹੀ ਜ਼ਿੰਦਗੀ ਵਿੱਚ ਸੁਧਾਰ ਆਵੇਗਾ, ਹੌਲੀ ਹੌਲੀ ਕਰਕੇ ਚੇਂਜ ਆਉਣਾ ਸ਼ੁਰੂ ਹੋ ਜਾਵੇਗਾ। ਫਿਰ ਇੱਕ ਸਾਲ ਦੇ ਵਿੱਚ ਹੀ ਤੁਸੀਂ ਦੇਖੋਗੇ ਕਿ ਕਾਫੀ ਜ਼ਿੰਦਗੀ ਵਿੱਚ ਸੁਧਾਰ ਜਿਹੜਾ ਉਹ ਆ ਜਾਂਦਾ ਹੈ। ਸੋ ਜੇਕਰ ਸੱਚਾਈ ਦੇ ਰਸਤੇ ਤੇ ਤੇ ਸੇਵਾ ਸਿਮਰਨ ਕਰਦੇ ਜਾਂਦੇ ਆ। ਸੋ ਫਿਰ ਬੈਠ ਕੇ ਸੋਚ ਵਿਚਾਰ ਕਦੇ ਕਰਨਾ ਕਿ ਪਹਿਲਾਂ ਕੀ ਹਾਲਾਤ ਸੀ ਤੇ ਹੁਣ ਕੀ ਹਾਲਾਤ ਆ।